ਪਟਿਆਲਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਦੋਂ ਸਾਬਕਾ ਫੌਜੀਆਂ ਦੀ ਯੂਨੀਅਨ ਨੇ ਕਰਨਲ ਪੁਸ਼ਪਿੰਦਰ ਬਾਠ ਦੇ ਸਮਰਥਨ ਵਿੱਚ 22 ਮਾਰਚ ਨੂੰ ਰੋਸ ਰੈਲੀ ਕੀਤੀ, ਤਾਂ ਇਸ ਮੌਕੇ ਇੱਕ ਔਰਤ ਨੇ ਆਪਣੀ ਬੇਟੀ ਨੇਹਾ ਸ਼ੋਰੀ ਦੇ ਕਤਲ ਦੇ ਦੁਖਾਂਤ ਨੂੰ ਬਿਆਨ ਕੀਤਾ ਤੇ ਇਨਸਾਫ ਹਾਸਲ ਕਰਨ ਲਈ ਹਾਜ਼ਰੀਨ ਨੂੰ ਸਾਥ ਦੇਣ ਦੀ ਅਪੀਲ ਵੀ ਕੀਤੀ।
ਖਰੜ ਦੇ ਆਫਿਸ ਵਿੱਚ ਡਿਊਟੀ ਕਰਦੇ ਹੋਏ ਉਹਨੂੰ ਛੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਘੁੰਮ ਰਹੇ ਇਨਸਾਫ ਲਈ। ਮੇਰੀ ਬੇਟੀ ਦਾ ਕਸੂਰ ਇੰਨਾ ਸੀ ਕਿ ਉਹਨੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਪੰਜਾਬ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਹੈ, ਜਿੱਥੇ ਨਸ਼ਾ ਮੁਕਤੀ ਕੇਂਦਰ ਹੈ, ਸਾਡੇ ਪੰਜਾਬ ਦੇ ਜਵਾਨਾਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦਾ ਜਿਹੜੀਆਂ ਗੋਲੀਆਂ ਦਿੱਤੀਆਂ ਜਾਂਦੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਬਿਊਪਰਨੋਰਫਿਨ, ਉਹਦਾ ਭਾਂਡਾ ਫੋੜਿਆ। ਉਹਨੇ ਸਰਕਾਰ ਦੀ ਬਾਹਰੀਆਂ ਦੀ ਖੁਰਾਫਾਤ ਕਿ ਇਹ ਲੋਕ ਕੀ ਕਰਦੇ ਹੈ। ਉਹਨੇ ਇਸ ਤੇ ਇੱਕ ਰਿਪੋਰਟ ਤਿਆਰ ਕੀਤੀ, ਜਿਹਦੇ ਵਿੱਚ ਪਤਾ ਲੱਗਿਆ ਕਿ ਜਿਹੜੀਆਂ ਗੋਲੀਆਂ ਹੈ, ਉਹ ਪੰਜਾਬ ਦੇ ਨੌਜਵਾਨਾਂ ਨੂੰ ਨਾ ਦੇ ਕੇ ਬਾਹਰ ਵੇਚੀਆਂ ਜਾ ਰਹੀਆਂ। ਜਿਹੜੀ ਗੋਲੀ ਸਰਕਾਰ 5 ਜਾਂ 6 ਰੁਪਏ ਦੀ ਪੰਜਾਬ ਨੂੰ ਦਿੰਦੀ ਸੀ, ਉਹ ਬਾਹਰ 60 ਤੋਂ ਲੈ ਕੇ 100 ਰੁਪਏ ਤੱਕ ਵੇਚੀ ਜਾ ਰਹੀ ਹੈ। ਮੇਰੀ ਬੇਟੀ ਨੇ ਇਹਦੇ ਉੱਤੇ ਰਿਪੋਰਟ ਲਿਖੀ ਔਰ ਉਹ ਦਫ਼ਤਰ 'ਚ ਬੈਠੇ ਕੰਮ ਕਰ ਰਹੀ ਸੀ। ਜਦੋਂ ਉਹਨੂੰ ਲੈਪਟਾਪ ਤੇ ਕੰਮ ਕਰ ਰਹੀ ਸੀ, ਪੰਜਾਬ ਗਵਰਨਮੈਂਟ ਦੇ ਦਫ਼ਤਰ ਦੇ ਅੰਦਰ ਵੜ ਕੇ ਇੱਕ ਬੰਦੇ ਨੇ ਉਹਨੂੰ ਗੋਲੀ ਮਾਰ ਦਿੱਤੀ। ਗੋਲੀ ਨਹੀਂ, ਛੇ ਗੋਲੀਆਂ ਮਾਰੀਆਂ। ਪੰਜਾਬ ਦੀ ਧੀ ਨੇ ਆਪਣੀ ਛਾਤੀ ਤੇ ਗੋਲੀਆਂ ਖਾਧੀਆਂ ਔਰ ਪੁਲਿਸ ਨੇ ਕਿਹਾ ਕਿ ਇਹ 11 ਸਾਲ ਦੀ ਦੁਸ਼ਮਣੀ ਸੀਗੀ, ਇਸ ਲੜਕੀ ਨੇ ਕਿਸੇ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਉਸ ਬੰਦੇ ਨੂੰ ਜਿਹਨੇ ਮੇਰੀ ਬੇਟੀ ਨੂੰ ਗੋਲੀ ਮਾਰੀ ਸੀ, ਉਹਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਜਦੋਂ ਕਿ ਬਿਲਕੁਲ ਝੂਠ ਹੈ। ਮੇਰੀ ਬੇਟੀ ਦੀ ਸਾਲ ਦੀ ਨੌਕਰੀ ਸੀ ਔਰ ਮੇਰੀ ਬੇਟੀ ਨੇ, ਕੋਈ ਉਹਦੇ ਕੋਲ ਹੱਕ ਹੀ ਨਹੀਂ ਸੀ ਕਿਸੇ ਦਾ ਲਾਇਸੈਂਸ ਕੈਂਸਲ ਕਰਨ ਦਾ। ਕੋਈ ਮੇਰੀ ਬੇਟੀ ਦੀ ਫੋਰੈਂਸਿਕ ਨਹੀਂ ਕਰਾਈ ਗਈ, ਕੋਈ ਬੈਲਿਸਟਿਕ ਰਿਪੋਰਟ ਨਹੀਂ ਤਿਆਰ ਕੀਤੀ ਗਈ। ਇਹਨਾਂ ਨੇ ਦਫ਼ਤਰ ਸੀਲ ਕਰ ਲਿਆ, ਮੇਰੀ ਬੇਟੀ ਦਾ ਮੋਬਾਈਲ ਲੈ ਲਿਆ, ਸਾਰੀ ਝੂਠੀ ਰਿਪੋਰਟਾਂ ਤਿਆਰ ਕਰਕੇ ਇਹਨਾਂ ਨੇ ਪੇਸ਼ ਕਰ ਦਿੱਤੀਆਂ। ਜਦੋਂ ਅਸੀਂ ਕਿਹਾ, ਅਸੀਂ ਇਹਨਾਂ ਤੋਂ ਮੰਗੀਆਂ ਕਿ ਤੁਸੀਂ ਉਹਨਾਂ ਦਾ, ਕਿਲਰ ਦੇ ਕੋਲ ਦੋ ਮੋਬਾਈਲ ਸੀਗੇ, ਬਲਵਿੰਦਰ ਸਿੰਘ ਕਿਲਰ ਸੀਗਾ, ਉਹਦੇ ਕੋਲ ਦੋ ਮੋਬਾਈਲ ਸੀਗੇ। ਪਹਿਲਾਂ ਤਾਂ ਇਹਨਾਂ ਨੇ ਸਾਡੀ FIR ਨਹੀਂ ਲਿਖੀ, ਸਾਨੂੰ ਪਤਾ ਨਹੀਂ ਸੀਗਾ। ਮੇਰੀ ਬੇਟੀ ਦਾ ਜਦੋਂ ਮਰਡਰ ਹੋ ਗਿਆ ਹੁੰਦਾ, ਅਸੀਂ ਪਰੇਸ਼ਾਨ ਹੋ ਗਏ। ਜਦੋਂ ਅਸੀਂ ਇਹਨਾਂ ਨੂੰ ਕਿਹਾ ਸਾਡੀ ਰਿਪੋਰਟ ਲਿਖ ਲਓ, FIR ਲਿਖ ਲਓ, ਤਾਂ ਪੁਲਿਸ ਨੇ ਕਿਹਾ ਕਿ ਅਸੀਂ ਇਹ FIR ਲਿਖ ਲਈ ਹੈ। ਬਾਅਦ 'ਚ ਸਾਨੂੰ ਪਤਾ ਲੱਗਾ ਕਿ ਉਹਦੇ ਕੋਲ ਇੱਕ ਟੈਂਪਰੇਰੀ ਕਲਰਕ ਉਹਨੂੰ ਮਿਲਿਆ ਹੋਇਆ ਸੀ, ਜਿਹਦੇ ਨਾਮ ਤੇ ਇਹਨਾਂ ਨੇ FIR ਲਿਖੀ। ਕਿਸੇ ਦਫ਼ਤਰ ਦੇ ਡਾਇਰੈਕਟਰ ਨੇ, ਜੁਆਇੰਟ ਡਾਇਰੈਕਟਰ ਨੇ, ਕਿਸੇ EMPLOYEE ਨੇ ਨਹੀਂ ਲਿਖੀ। ਉਸ ਤੋਂ ਬਾਅਦ ਇਹਨਾਂ ਨੇ ਸਾਰੀਆਂ ਗੱਲਾਂ ਝੂਠ ਲਿਖੀਆਂ ਕਿ ਉਹਨੇ ਲਾਇਸੈਂਸ ਕੈਂਸਲ ਕੀਤਾ, ਉਹਨੂੰ ਮਾਰ ਦਿੱਤਾ ਗਿਆ। ਇਹਨਾਂ ਨੇ ਕੋਈ ਫੋਰੈਂਸਿਕ ਇਸ ਲਈ ਨਹੀਂ ਕਰਾਈ ਕਿ ਪੁਲਿਸ ਫਸਦੀ ਹੈ। ਬਾਅਦ ਵਿੱਚੋਂ ਸਾਨੂੰ ਚਿੱਠੀ ਮਿਲ ਗਈ ਮੇਰੀ ਬੇਟੀ ਦੀ, ਜਿੱਥੋਂ ਸਾਨੂੰ ਪਤਾ ਲੱਗਾ ਕਿ ਮੇਰੀ ਬੇਟੀ ਨੂੰ ਪੰਜਾਬ 'ਚ ਬਿਊਪਰਨੋਰਫਿਨ ਕਰਕੇ ਮਾਰਿਆ ਗਿਆ, ਜਿਹਦੇ ਤੇ ਇਹਨਾਂ ਦੀਆਂ ਸਰਕਾਰਾਂ ਚੱਲਦੀਆਂ। ਪੰਜਾਬ ਲਈ ਮੇਰੀ ਬੇਟੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਬੇਟੀ ਨੇ ਪਹਿਲੀ ਸ਼ਹੀਦੀ ਦਿੱਤੀ ਹੈ ਡਰੱਗਸ ਦੇ ਮਾਮਲੇ 'ਚ। ਮੈਂ ਆਪਣੀ ਬੇਟੀ ਲਈ ਇਨਸਾਫ ਮੰਗਦੀ ਹਾਂ, ਪਰ ਇਹਨਾਂ ਨੇ ਗਲਤ ਜੋ ਰਿਪੋਰਟਾਂ ਦਿੱਤੀਆਂ, ਪੁਲਿਸ ਨੂੰ ਵਾਪਸ ਲਵੇ। ਮੈਂ ਤੁਹਾਡੇ ਕੋਲ ਆਈ ਹਾਂ।
ਮੁਰਦਾਬਾਦ, ਮੁਰਦਾਬਾਦ!
ਅਸੀਂ ਅਸੀਂ ਇਕੱਲਾ ਪਰਿਵਾਰ ਕੁਝ ਨਹੀਂ ਕਰ ਸਕਦਾ, ਪਰ ਅੱਜ ਸਾਰੇ ਮੇਰੇ ਭੈਣ ਭਰਾ ਜਿੱਥੇ ਇੱਥੇ ਬੈਠੇ ਹੈ, ਸਾਰੇ ਮੇਰੀ ਮਦਦ ਕਰਨ, ਮੇਰੀ ਬੇਟੀ ਦੀ ਸ਼ਹੀਦੀ ਨੂੰ ਬੇਕਾਰ ਨਾ ਜਾਣ ਦੇਣ।
ਮੁਰਦਾਬਾਦ!
ਜੋ ਇਹਨਾਂ ਨੇ ਪੰਜਾਬ ਦੇ ਬਜ਼ੁਰਗਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਵਾਨਾਂ ਨੂੰ, ਉਹਦੇ 'ਚ ਮੇਰਾ ਸਾਥ ਦਿਓ। ਜਿੱਥੇ ਵੀ ਨਸ਼ੇ ਦੇ ਵਿਰੁੱਧ ਕੁਝ ਵੀ ਹੁੰਦਾ ਅੰਦੋਲਨ, ਮੈਂ ਔਰ ਮੇਰੇ ਹਸਬੈਂਡ ਅਸੀਂ ਜਾਂਦੇ ਹਾਂ। ਤੁਸੀਂ ਸਾਰੇ ਮੇਰਾ ਸਾਥ ਦਿਓ। ਕੀ ਤੁਸੀਂ ਮੇਰਾ ਸਾਥ ਦਿਓਗੇ? ਕੀ ਤੁਸੀਂ ਮੇਰੇ ਨਾਲ ਹੋ? ਔਰ ਮੇਰੀ ਧੀ ਨਹੀਂ ਸੀ, ਇਹ ਤਾਂ ਕਿਸਮਤ ਵਾਲੇ ਹੈ ਜਿਨ੍ਹਾਂ ਦੇ ਬੇਟਾ ਵੀ ਬਚ ਗਿਆ, ਕਰਨਲ ਸਾਹਿਬ ਵੀ ਬਚੇ। ਮੈਂ ਬਦਕਿਸਮਤ ਮਾਂ ਖੜੀ ਹਾਂ, ਜਿਹਦੀ ਬੇਟੀ ਇਹਨਾਂ ਨੇ ਮਾਰ ਦਿੱਤੀ ਔਰ ਇਹਦੀ ਸ਼ਹੀਦੀ ਨੂੰ ਇਹ ਛੁਪਾ ਰਹੇ ਆ। ਉਹਦੀ 2 ਸਾਲ ਦੀ ਕੁੜੀ ਉਹ ਛੱਡ ਕੇ ਮਰੀ ਹੈ। ਮੇਰੀ ਬੇਟੀ ਨੇ ਪੰਜਾਬ ਲਈ ਜਾਨ ਦਿੱਤੀ ਹੈ। ਤੁਸੀਂ ਸਾਰੇ ਮੇਰੇ ਭਰਾ ਬੈਠੇ ਹੋ, ਮੇਰਾ ਸਾਥ ਦਿਓ, ਇਨਸਾਫ ਦਿਲਵਾਓ ਮੈਨੂੰ। ਮੈਂ ਤੁਹਾਡੇ ਨਾਲ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਮੇਰੇ ਨਾਲ ਹੋ? ਕੀ ਤੁਸੀਂ ਮੇਰੇ ਪਰਿਵਾਰ ਦਾ ਸਾਥ ਦੋਗੇ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੀ ਬੇਟੀ ਨੇ ਪੰਜਾਬ ਯੂਨੀਵਰਸਿਟੀ ਤੋਂ ਬੀ ਫਾਰਮਾ ਕੀਤਾ, ਨਾਈਪਰ ਚੋਂ ਉਹਨੇ ਐਮ ਫਾਰਮਾ ਕੀਤਾ, ਆਲ ਇੰਡੀਆ ਫਸਟ ਆਈ ਗਰਲਜ਼ ਵਿੱਚੋਂ। ਬਹੁਤ ਮੈਰੀਟੋਰੀਅਸ ਲੜਕੀ ਸੀਗੀ। ਉਹਨੇ ਪੰਜਾਬ 'ਚ ਡਰੱਗ ਇੰਸਪੈਕਟਰ ਜੁਆਇਨ ਕੀਤਾ, ਬੜੀਆਂ ਉਹਨੇ ਰੇਡਾਂ ਮਾਰੀਆਂ। ਉਸ ਤੋਂ ਬਾਅਦ ਉਹਨੇ ਪੰਜਾਬ ਦੀ ਉਹਨੂੰ ਫਲਾਈਂਗ ਸਕੁਐਡ ਦੀ ਹੈੱਡ ਬਣਾ ਦਿੱਤਾ ਗਿਆ। ਉਸ ਤੋਂ ਬਾਅਦ ਉਹਦੀ ਖਰੜ ਬਦਲੀ ਹੋਈ, ਉਹ ਜ਼ੋਨਲ ਲਾਇਸੈਂਸਿੰਗ ਅਥਾਰਟੀ ਸੀਗੀ। ਉਹਨੇ ਉਹਨੂੰ ਦਫ਼ਤਰ 'ਚ ਬੈਠੀ ਨੂੰ ਮਾਰ ਦਿੱਤਾ ਗਿਆ ਔਰ ਅਖਬਾਰ 'ਚ ਇਹ ਖਬਰ ਆਈ ਕਿ 11 ਸਾਲ ਦੀ ਪੁਰਾਣੀ ਦੁਸ਼ਮਣੀ ਸੀ, ਜਦੋਂ ਕਿ ਮੇਰੀ ਬੇਟੀ ਉਦੋਂ 1 ਸਾਲ ਵੀ ਨੌਕਰੀ ਨਹੀਂ ਸੀ ਹੋਈ, ਉਹਦੇ ਕੋਲ ਕੋਈ ਅਥਾਰਟੀ ਨਹੀਂ ਸੀ ਕਿਸੇ ਦਾ ਲਾਇਸੈਂਸ ਕੈਂਸਲ ਕਰਨ ਦੀ। ਬੰਦੇ ਨੇ ਦਫ਼ਤਰ ਜਾ ਕੇ ਉਹਨੂੰ ਲੈਪਟਾਪ ਤੇ ਕੰਮ ਕਰਦੀ ਨੂੰ ਛੇ ਗੋਲੀਆਂ ਮਾਰਤੀਆਂ। ਉਸ ਤੋਂ ਬਾਅਦ 2 ਮਿੰਟ ਬਾਅਦ ਉਹ ਬੰਦਾ ਵੀ ਕਹਿੰਦੇ ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ, ਜਦੋਂ ਕਿ ਸਾਨੂੰ ਸ਼ੱਕ ਹੈ ਉਸ ਬੰਦੇ ਨੂੰ ਮਾਰ ਦਿੱਤਾ ਗਿਆ। ਅੱਜ ਤੱਕ ਅਸੀਂ ਨਿਆਂ ਲਈ ਭਟਕ ਰਹੇ ਹਾਂ, ਅੱਜ ਤੱਕ ਸਾਨੂੰ ਨਿਆਂ ਨਹੀਂ ਮਿਲਿਆ। ਉਹਦਾ ਕਸੂਰ ਇੰਨਾ ਸੀ ਮੇਰੀ ਬੇਟੀ ਦਾ ਕਿ ਉਹਨੇ ਬਿਊਪਰਨੋਰਫਿਨ ਜਿਹੜੀ ਵਿਕ ਰਹੀ ਹੈ ਸਰਕਾਰ ਦੀ, ਉਹਦਾ ਪਰਦਾਫਾਸ਼ ਕੀਤਾ। ਉਹਨੇ ਰਿਪੋਰਟ ਲਿਖ ਕੇ ਆਪਣੇ ਜੁਆਇੰਟ ਡਾਇਰੈਕਟਰ ਨੂੰ ਦਿੱਤੀ। ਜੁਆਇੰਟ ਡਾਇਰੈਕਟਰ ਨੇ ਪਤਾ ਨਹੀਂ ਉਸ ਰਿਪੋਰਟ ਨੂੰ ਕਿੱਦਾਂ ਆਊਟ ਕੀਤਾ ਕਿ ਮੇਰੀ ਬੇਟੀ ਨੂੰ ਮਾਰ ਦਿੱਤਾ ਗਿਆ।
ਡਿਪਾਰਟਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ?
ਡਿਪਾਰਟਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ, ਉਹਦੇ ਹਸਬੈਂਡ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਦੋਨੋਂ ਹਸਬੈਂਡ ਵਾਈਫ ਬੁਢਾਪੇ 'ਚ 6 ਸਾਲ ਹੋ ਗਏ ਧੱਕੇ ਖਾ ਰਹੇ ਹਾਂ ਨਿਆਂ ਦੇ ਲਈ।
ਹਸਬੈਂਡ ਨੇ ਕੋਈ ਐਕਸ਼ਨ ਕਿਉਂ?
ਉਹਨਾਂ ਨੂੰ ਉਹ ਕਹਿੰਦੇ ਅਸੀਂ ਨਹੀਂ ਇਹਦੇ 'ਚ ਫਸਣਾ ਚਾਹੁੰਦੇ, ਕਿਉਂਕਿ ਮਾਫੀਆ ਦਾ ਕੰਮ ਹੈ, ਕੋਈ ਅੱਗੇ ਆਉਣਾ ਨਹੀਂ ਚਾਹੁੰਦਾ। ਅਸੀਂ ਲੜ ਰਹੇ ਹਾਂ।
ਡਰ ਦੀ ਭਾਵਨਾ ਉਹਨਾਂ
ਹਾਂ, ਡਰ ਦੇ ਨਾਲ ਨਹੀਂ ਆ ਰਹੇ ਹੋਣੇ। ਅਸੀਂ ਤਾਂ ਲੜਾਂਗੇ ਜਦ ਤੱਕ ਮੇਰੀ ਬੇਟੀ ਦਾ ਨਹੀਂ ਹੁੰਦਾ। ਉਹ ਇੱਕ ਫੌਜੀ ਦੀ ਧੀ ਸੀ, ਮੇਰੇ ਹਸਬੈਂਡ ਨੇ 71 ਦੀ ਲੜਾਈ ਲੜੀ ਹੈ। ਅਸੀਂ ਚੀਫ ਮਿਨਿਸਟਰ ਨੂੰ ਮਿਲੇ ਹਾਂ, ਅਸੀਂ ਸਾਰੇ ਗਵਰਨਰਸ ਨੂੰ ਮਿਲੇ ਹਾਂ, ਅਸੀਂ ਸਭ ਨੂੰ ਮਿਲੇ ਹਾਂ ਔਰ ਅਸੀਂ ਨਿਆਂ ਮੰਗ ਰਹੇ ਹਾਂ। ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਛੁਪਾ ਰਹੇ ਹੈ ਕਿ ਮੇਰੀ ਬੇਟੀ ਨੇ ਲਾਇਸੈਂਸ ਕੈਂਸਲ ਕੀਤਾ, ਉਹਨੇ ਨਹੀਂ ਕੀਤਾ। ਉਹਨੂੰ ਬਿਊਪਰਨੋਰਫਿਨ ਲਈ ਮਾਰਿਆ ਗਿਆ। ਉਹਨੂੰ ਪੰਜਾਬ ਦੇ ਦੱਸਿਆ ਜਾਵੇ, ਉਹ ਪਹਿਲੀ ਸ਼ਹੀਦ ਹੈ ਪੰਜਾਬ ਦੀ। ਉਸ ਲੜਕੀ ਨੇ ਆਪਣੇ ਸੀਨੇ ਤੇ ਛੇ ਗੋਲੀਆਂ ਖਾਈਆਂ, ਮੁਕਾਬਲਾ ਕੀਤਾ ਇਹਨਾਂ ਦਾ, ਔਰ ਉਹ ਆਪਣੀ 2 ਸਾਲ ਦੀ ਛੋਟੀ ਬੱਚੀ ਨੂੰ ਛੱਡ ਕੇ ਮਰੀ ਹੈ। ਇਸ ਲਈ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਹਾਈ ਕੋਰਟ 'ਚ ਅਪੀਲ ਕੀਤੀ ਹੋਈ ਹੈ ਪੰਜਾਬ ਪੁਲਿਸ ਦੇ ਖਿਲਾਫ।
ਤੱਕ ਪਹੁੰਚੇ ਹੋ?
ਬਿਲਕੁਲ ਪਹੁੰਚੇ ਹਾਂ ਜੀ ਅਸੀਂ। ਜਦ ਤੱਕ ਨਿਆਂ ਨਹੀਂ ਮਿਲਦਾ, ਅਸੀਂ ਲੜਦੇ ਰਵਾਂਗੇ।